ਦੋਸਤੋ, ਕਈ ਵਾਰ ਵੇਖਿਆ ਹੈ, ਗੱਡੀ ਬੇਕਾਰ ਹੁੰਦੀ ਹੈ, ਰੋਡ ਬਹੁਤ ਵਧੀਆ ਹੁੰਦਾ ਹੈ। ਕਈ ਵਾਰ ਰੋਡ ਵਧੀਆ ਨਹੀਂ ਹੁੰਦਾ, ਗੱਡੀ ਸਹੀ ਹੁੰਦੀ ਹੈ। ਤੇ ਕਈ ਵਾਰ ਗੱਡੀ ਵੀ ਵਧੀਆ ਹੁੰਦੀ ਹੈ, ਰੋਡ ਵੀ ਵਧੀਆ ਹੁੰਦਾ ਹੈ, ਪਰ ਉਹਨੂੰ ਚਲਾਉਣ ਵਾਲਾ ਡਰਾਈਵਰ ਕਾਬਲ ਨਹੀਂ ਹੁੰਦਾ, ਡਰਾਈਵਰ ਖਰਾਬ ਹੁੰਦਾ ਹੈ। ਡਰਾਈਵਰ ਕਿਹਨੂੰ ਕਿਹਾ ਗਿਆ? ਇੱਕ ਲੀਡਰ ਨੂੰ, ਜੋ ਆਪਣੀ ਟੀਮ ਨੂੰ ਲੀਡ ਕਰ ਰਿਹਾ ਹੈ, ਜੋ ਆਪਣੇ ਦੇਸ਼ ਨੂੰ ਲੀਡ ਕਰ ਰਿਹਾ ਹੈ, ਕੋਈ ਆਪਣੇ ਪਿੰਡ ਨੂੰ ਲੀਡ ਕਰ ਰਿਹਾ ਹੈ, ਸਰਪੰਚ ਹੋ ਸਕਦਾ ਹੈ, ਮੁੱਖ ਮੰਤਰੀ ਹੋ ਸਕਦਾ ਹੈ, ਪ੍ਰਧਾਨ ਮੰਤਰੀ ਹੋ ਸਕਦਾ ਹੈ। ਜਿੰਨੀ ਦੇਰ ਡਰਾਈਵਰ ਸਹੀ ਨਹੀਂ ਹੈਗਾ ਤੇ ਗੱਡੀ ਲੀਹ ਤੇ ਨਹੀਂ ਪੈ ਸਕਦੀ, ਗੱਡੀ ਵਧੀਆ ਨਹੀਂ ਚੱਲ ਸਕਦੀ, ਜ਼ਿੰਦਗੀ ਸੁਖਾਲੀ ਨਹੀਂ ਹੋ ਸਕਦੀ।